ਜਿਹੜਾ ਪਾਣੀ ਸਾਡਾ ਧੱਕੇ ਨਾਲ ਖੋਹਣ ਦੀ ਗੱਲ ਕੀਤੀ ਜਾ ਰਹੀ ਸੀ, ਅਸੀਂ ਆਪਣੇ ਪਾਣੀਆਂ ਤੇ ਪਹਿਰਾ ਦਿੱਤਾ। ਅਸੀਂ March ਦੋ ਹਜ਼ਾਰ ਛੱਬੀ ਤੱਕ ਸੱਠ ਪਰਸੈਂਟ ਖੇਤਾਂ ਨੂੰ ਨਹਿਰ ਦਾ ਪਾਣੀ ਲੱਗਣ ਲਾ ਦੇਣਾ। ਸਾਡੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਸੀ ਕੇਂਦਰ ਸਰਕਾਰ ਦੁਆਰਾ, ਪਰ ਸਾਡਾ ਸਪਸ਼ਟ ਬੜਾ ਸਟੈਂਡ ਹੈ, ਬੜਾ ਸਪਸ਼ਟ ਆ ਕਿ ਅਸੀਂ ਨਾ ਧੱਕਾ ਕਰਦੇ ਹਾਂ ਤੇ ਨਾ ਅਸੀਂ ਧੱਕਾ ਸਹਿੰਦੇ। ਹੁਣ ਤੇ ਕੀ ਹੁੰਦਾ ਕੀ ਨੂੰ ਇਹਨਾਂ ਨੂੰ ਪੁੱਛ ਕੇ ਹੋਏਗਾ, ਇਹਨਾਂ ਨੂੰ ਕੱਲ੍ਹ ਨੂੰ ਹੋਏਗਾ ਸੈਸ਼ਨ, ਕੱਲ੍ਹ ਨੂੰ ਆ ਜਾਣ, ਜਿਹੜੀ ਗੱਲ ਕਹਿਣੀ ਰੱਖ ਲੈਣ ਉੱਤੇ।
ਬੇਅਦਬੀ ਤੇ ਮੇਨ ਚਰਚਾ ਹੋ ਰਹੀ ਹੈ ਵੀ ਬੇਅਦਬੀ ਤੇ ਸਖਤ ਕਾਨੂੰਨ ਜਿਹੜਾ ਬਣਾਇਆ ਜਾਊਗਾ, ਸੋ ਉਹਦੇ ਤੇ ਕਿੰਨੇ ਕੁ ਸਾਲਾਂ ਦਾ ਸਰਕਾਰ ਦਾ ਕੰਮਕਾਰ ਜਿਹੜਾ ਜਾਰੀ ਸੀ, ਹੋਮਵਰਕ ਕੀਤਾ ਜਾ ਰਿਹਾ ਸੀ?
ਜੇ ਸਖਤ ਕਾਨੂੰਨ ਬਣਦਾ ਤਾਂ ਲੋਕਾਂ ਦੇ ਵਿੱਚ ਇੱਕ ਡਰ ਪੈਦਾ ਹੁੰਦਾ ਤੇ ਲੋਕ ਉਸ ਗੱਲ ਤੋਂ ਗੁਰੇਜ਼ ਕਰਦੇ।
ਜਿਹੜੀਆਂ ਬੈਲ ਗੱਡੀਆਂ ਦੀ ਜਿਹੜੀਆਂ ਦੌੜਾਂ ਬੰਦ ਹੋਈਆਂ ਸੀ, ਉਹਦੇ ਬਾਰੇ ਵੀ ਉਦੋਂ ਚੀਮਾ ਸਾਹਿਬ ਨੇ ਦੱਸਿਆ ਕਿ ਫੈਸਲਾ ਲਿਆ ਗਿਆ ਸੀ, ਉਹ ਵੀ ਉਹ ਕਾਨੂੰਨ ਦੇ ਨਾਲ ਕਿੱਡਾ ਕੁ ਵੱਡਾ ਚੇਂਜ ਆ ਸਕਦਾ?
ਸੋ ਸਰਕਾਰ ਨੇ ਅਲਾਉ ਕਰਤਾ ਲੋਕਾਂ ਦੀ ਇੱਛਾ ਦੇ ਮੁਤਾਬਕ।
babushahi ਦੇਖ ਰਹੇ ਹੋ ਤੁਸੀਂ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਅੱਜ ਸ਼ੁਰੂ ਹੋਇਆ ਤੇ ਦੋ ਦਿਨ ਦਾ ਸੈਸ਼ਨ ਹੈ, ਜਿਹਦੇ ਵਿੱਚ ਕਾਫੀ ਕਾਨੂੰਨ ਜਿਹੜੇ ਨੇ ਉਹ ਲਿਆਂਦੇ ਜਾਣਗੇ, ਜਿਸ ਤੇ ਪਿਛਲੇ ਕਈ ਦਿਨਾਂ ਤੋਂ ਚਰਚਾ ਚੱਲ ਰਹੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਬਰਿੰਦਰ ਕੁਮਾਰ ਗੋਇਲ ਪੰਜਾਬ ਸਰਕਾਰ ਦੇ ਮੰਤਰੀ ਮੌਜੂਦ ਨੇ। ਗੋਇਲ ਸਾਹਿਬ, ਕਿਹੜੇ ਮੁੱਖ ਤੌਰ ਤੇ ਜਿਹੜੇ ਤੁਸੀਂ ਕਾਨੂੰਨ ਲੈ ਕੇ ਆ ਰਹੇ ਹੋ ਜਿਹਦੇ ਨਾਲ ਤੁਸੀਂ ਸਮਝਦੇ ਹੋ ਕਿ ਇੱਕ ਵੱਡਾ ਬਦਲਾਅ ਆ ਜਾਊਗਾ?
ਇਹ ਪਤਾ ਲੱਗੇਗਾ ਸ਼ਾਮ ਤੱਕ ਸਾਰਾ, ਠੀਕ ਹੈ। ਤੇ ਕੱਲ੍ਹ ਨੂੰ ਵਿਧਾਨ ਸਭਾ ਦੇ ਵਿੱਚ ਕੀ ਕੁਝ ਅਸੀਂ ਲੈ ਕੇ ਆ ਰਹੇ ਹਾਂ, ਅੱਜ ਸ਼ਾਮ ਤੱਕ ਇਹ ਸਾਰੀ ਗੱਲ ਕਲੀਅਰ ਹੋ ਜਾਣੀ ਆ। ਤੇ ਜੋ ਵੀ ਲੈ ਕੇ ਆਵਾਂਗੇ ਪੰਜਾਬ ਦੇ ਹਿੱਤ ਦੇ ਲਈ, ਪੰਜਾਬ ਦੇ ਲੋਕਾਂ ਦੇ ਹਿੱਤ ਦੇ ਲਈ ਤੇ ਪੰਜਾਬ ਦੀ ਬਿਹਤਰੀ ਦੇ ਲਈ ਅਸੀਂ ਲੈ ਕੇ ਆਵਾਂਗੇ।
ਅੱਛਾ, ਇੱਕ ਜਿਹੜਾ ਬੇਅਦਬੀ ਤੇ ਮੇਨ ਚਰਚਾ ਹੋ ਰਹੀ ਹੈ ਵੀ ਬੇਅਦਬੀ ਤੇ ਸਖਤ ਕਾਨੂੰਨ ਜਿਹੜਾ ਬਣਾਇਆ ਜਾਊਗਾ, ਸੋ ਉਹਦੇ ਤੇ ਕਿੰਨੇ ਕੁ ਸਾਲਾਂ ਦਾ ਸਰਕਾਰ ਦਾ ਕੰਮਕਾਰ ਜਿਹੜਾ ਜਾਰੀ ਸੀ, ਹੋਮਵਰਕ ਕੀਤਾ ਜਾ ਰਿਹਾ ਸੀਗਾ?
ਹੋਮਵਰਕ ਸਰਕਾਰ ਦਾ ਹਰ ਉਸ ਗੱਲ ਤੇ ਕੀਤਾ ਜਾ ਰਿਹਾ ਹੈ ਜਿਹੜੀ ਲੋਕਾਂ ਦੇ ਹਿੱਤ ਦੀ ਗੱਲ ਹੈ। ਸੋ ਬੇਅਦਬੀ ਮੇਰਾ ਨਿੱਜੀ ਤੌਰ ਤੇ ਵਿਚਾਰ ਹੈ ਕਿ ਬੇਅਦਬੀ ਕਿਸੇ ਵੀ ਧਰਮ ਦੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਤੇ ਧਾਰਮਿਕ ਲੋਕਾਂ ਦੀ ਜਿਹੜੀ ਹੈ ਉਹ ਪ੍ਰਭਾਵਿਤ ਹੁੰਦੀ ਹੈ, ਧਰਮ ਦੇ ਪ੍ਰਤੀ ਆਸਥਾ ਜਿਹੜੀ ਹੈ। ਸੋ ਇਹਦੇ ਲਈ ਜੇ ਸਖਤ ਕਾਨੂੰਨ ਬਣਦਾ ਤਾਂ ਲੋਕਾਂ ਦੇ ਵਿੱਚ ਇੱਕ ਡਰ ਪੈਦਾ ਹੁੰਦਾ ਤੇ ਲੋਕ ਉਸ ਗੱਲ ਤੋਂ ਗੁਰੇਜ਼ ਕਰਦੇ ਆ।
ਜਿਹੜੀਆਂ ਬੈਲ ਗੱਡੀਆਂ ਦੀ ਜਿਹੜੀਆਂ ਦੌੜਾਂ ਬੰਦ ਹੋਈਆਂ ਸੀ, ਉਹਦੇ ਬਾਰੇ ਵੀ ਉਦੋਂ ਚੀਮਾ ਸਾਹਿਬ ਨੇ ਦੱਸਿਆ ਕਿ ਫੈਸਲਾ ਲਿਆ ਗਿਆ ਸੀ, ਉਹ ਵੀ ਉਹ ਕਾਨੂੰਨ ਦੇ ਨਾਲ ਕਿੱਡਾ ਕੁ ਵੱਡਾ ਚੇਂਜ ਆ ਸਕਦਾ ਜੀ?
ਦੇਖੋ, ਬੈਲ ਗੱਡੀਆਂ ਦੀਆਂ ਲੋਕਾਂ ਦੀ ਇੱਛਾ ਸੀ, ਲੋਕ ਇਸ ਨੂੰ ਮਨੋਰੰਜਨ ਦੇ ਤੌਰ ਤੇ ਵੀ ਤੇ ਬੈਲਾਂ ਦੀ ਸਾਂਭ ਸੰਭਾਲ ਦੇ ਤੌਰ ਤੇ ਵੀ ਦੇਖਦੇ ਆ। ਸੋ ਸਰਕਾਰ ਨੇ ਅਲਾਉ ਕਰਤਾ ਲੋਕਾਂ ਦੀ ਇੱਛਾ ਦੇ ਮੁਤਾਬਕ ਤੇ ਹੁਣ ਬੈਲ ਗੱਡੀਆਂ ਹੋਣਗੀਆਂ। ਜਿਸ ਤਰ੍ਹਾਂ ਇੱਕ ਕਿਲ੍ਹਾ ਰਾਏਪੁਰ ਦੀਆਂ ਸੀ, ਬਹੁਤ ਵੱਡੀ ਇੱਥੋਂ ਦੀ ਇੱਕ ਵਰਲਡ ਲੈਵਲ ਦੀ ਗੱਲ ਸੀ ਉਹਨਾਂ ਦੀਆਂ, ਉਹ ਦੁਬਾਰੇ ਸਰਕਾਰ ਨੇ ਅਲਾਉ ਕੀਤੀਆਂ ਨੇ।
ਗੋਇਲ ਸਾਹਿਬ, ਜਿਹੜਾ ਇਸ ਤੋਂ ਪਹਿਲਾਂ ਸੈਸ਼ਨ ਹੋਇਆ ਸੀ ਜਿਹਦੇ ਵਿੱਚ ਖਾਸ ਤੌਰ ਤੇ ਪਾਣੀਆਂ ਦੇ ਮੁੱਦੇ ਤੇ ਹੋਇਆ ਸੀਗਾ, ਤੁਹਾਡਾ ਬੜਾ ਮੇਨ ਉਹਦੇ ਵਿੱਚ ਐਕਟਿਵਲੀ ਤੁਸੀਂ ਪਾਰਟਿਸਿਪੇਟ ਕੀਤਾ ਸੀਗਾ, ਉਹਦਾ ਕਿਵੇਂ ਦੇਖਦੇ ਹੋ, ਉਹਦਾ ਆਊਟਕਮ ਜਿਹੜਾ ਸੀਗਾ ਕਿਸ ਤਰ੍ਹਾਂ ਦਾ ਤੁਸੀਂ ਸਮਝਦੇ ਹੋ?
ਬਹੁਤ ਵਧੀਆ ਆਊਟਕਮ ਸੀ। ਅਸੀਂ ਕੋਈ ਦੇਖੋ, ਅਸੀਂ ਆਪਣੇ ਪਾਣੀਆਂ ਨੂੰ ਬਚਾਉਣ ਦੀ ਗੱਲ ਕੀਤੀ ਸੀ, ਜਿਹੜਾ ਪਾਣੀ ਸਾਡਾ ਧੱਕੇ ਨਾਲ ਖੋਹਣ ਦੀ ਗੱਲ ਕੀਤੀ ਜਾ ਰਹੀ ਸੀ, ਅਸੀਂ ਆਪਣੇ ਪਾਣੀਆਂ ਤੇ ਪਹਿਰਾ ਦਿੱਤਾ। ਅਸੀਂ ਕਿਸੇ ਨਾਲ ਕੋਈ ਜ਼ਿਆਦਤੀ ਦੇ ਹੱਕਦਾਰ ਨਹੀਂ, ਮਤਲਬ ਹੱਕ ਦੇ ਵਿੱਚ ਨਹੀਂ ਆ, ਨਾ ਅਸੀਂ ਕਦੇ ਜ਼ਿਆਦਤੀ ਕਰਨੀ ਆ। ਸਾਡੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਸੀ ਕੇਂਦਰ ਸਰਕਾਰ ਦੁਆਰਾ, ਪੰਜਾਬ ਹਰਿਆਣੇ ਦੀ ਸਰਕਾਰ ਦੇ ਲਈ, ਬੀਬੀਐਮਬੀ ਦੁਆਰਾ। ਪਰ ਸਾਡਾ ਸਪਸ਼ਟ ਬੜਾ ਸਟੈਂਡ ਆ, ਬੜਾ ਸਪਸ਼ਟ ਆ ਕਿ ਅਸੀਂ ਨਾ ਧੱਕਾ ਕਰਦੇ ਹਾਂ ਤੇ ਨਾ ਅਸੀਂ ਧੱਕਾ ਸਹਿੰਦੇ ਹਾਂ। ਅਸੀਂ ਨਹੀਂ ਧੱਕਾ ਸਹਿਆ। ਜੇ ਇਹਨਾਂ ਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਜਾ ਕੇ ਪਹਿਰਾ ਦਿੱਤਾ ਉੱਥੇ। ਪਰ ਨਾਲ ਮੈਨੂੰ ਦੁੱਖ ਇਸ ਚੀਜ਼ ਦਾ ਆ, ਜਿਹੜੇ ਵਿਰੋਧੀ ਧਿਰ ਵਾਲੇ ਗੱਲਾਂ ਕਰੀ ਜਾਂਦੇ ਆ, ਅਸੀਂ ਪੰਜਾਬ ਦਾ ਪਾਣੀ ਰੋਕਿਆ ਸੀ, ਅਸੀਂ ਕਿਸੇ ਹੋਰ ਸੂਬੇ ਦਾ ਨਹੀਂ ਰੋਕਿਆ ਸੀ। ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਸੀ ਤੇ ਸਾਡੇ ਨਾਲ ਨਾ ਆ ਕੇ ਖੜੇ ਹੋ ਗਏ ਉੱਤੇ।
ਜਿਸ ਤਰ੍ਹਾਂ ਦੇ ਨਾਲ ਅੱਜ ਦੋ ਦਿਨ ਦਾ ਸੈਸ਼ਨ ਰੱਖਿਆ ਗਿਆ, ਉਹਦੇ ਵਿੱਚ ਵੀ ਜਿਹੜਾ ਅੱਜ ਦਾ ਦਿਨ ਸੀਗਾ ਉਹ ਹਾਰਡਲੀ ਦਸ ਕੁ ਮਿੰਟ ਦੀ ਕਾਰਵਾਈ ਹੋਈ ਹੈ। ਤੁਸੀਂ ਦਸ ਕੁ ਮਿੰਟ ਲਈ ਅੰਦਰ ਗਏ ਹੋ, ਫਿਰ ਸਾਰੇ ਬਾਹਰ ਆਏ ਹੋ। ਉਸ ਤੇ ਵਿਰੋਧੀ ਬੜਾ ਕੁਝ ਕਹਿ ਰਹੇ ਨੇ ਕਿ ਲੋਕਾਂ ਦਾ ਪੈਸਾ ਬਰਬਾਦ ਕੀਤਾ ਜਾ ਰਿਹਾ, ਸਮਾਂ ਬਰਬਾਦ ਕੀਤਾ ਜਾ ਰਿਹਾ। ਸੰਦੀਪ ਜਾਖੜ ਜੀ ਇਹ ਵੀ ਕਹਿ ਰਹੇ ਸੀ ਕਿ ਮੈਂ ਤਿੰਨ ਸੌ ਕਿਲੋਮੀਟਰ ਤੋਂ ਆਇਆ ਸੀਗਾ ਤੇ ਇਹ ਪੰਜ ਦਸ ਮਿੰਟ ਦੀ ਪ੍ਰੋਸੀਡਿੰਗਸ ਦੇ ਲਈ ਮੈਂ ਆਇਆ ਸੀਗਾ, ਸਰਕਾਰ ਸੀਰੀਅਸ ਹੀ ਨਹੀਂ ਗੀ।
ਸੀਰੀਅਸਨੈਸ ਦਾ ਪਤਾ ਲੱਗ ਗਿਆ ਸੀ, ਪਹਿਲਾਂ ਬਿਜ਼ਨਸ ਆ ਜਾਂਦਾ। ਹੁਣ ਤਿੰਨ ਸੌ ਕਿਲੋਮੀਟਰ ਤੇ ਆਏ, ਲੋਕਾਂ ਨੇ ਚੁਣੇ ਹੋ ਤੁਸੀਂ, ਤੁਹਾਡੀ ਡਿਊਟੀ ਹੈ ਇਹ ਕਿ ਵਿਧਾਨ ਸਭਾ ਦਾ ਸੈਸ਼ਨ ਅਟੈਂਡ ਕਰਨਾ, ਆਸਾਨ ਥੋੜ੍ਹੇ ਆ ਕਿਸੇ ਦੇ। ਜੇ ਅਸੀਂ ਵਿਧਾਨ ਸਭਾ ਦਾ
ਲੱਗਦਾ ਕਿ ਅੱਜ ਪਹਿਲੇ ਦਿਨ ਕੁਛ ਨਾ ਕੁਛ ਰੱਖ ਲੈਣਾ ਚਾਹੀਦਾ ਸੀ ਜੇ ਦੋ ਦਿਨ ਦਾ ਸੈਸ਼ਨ ਸੀਗਾ ਹੀ।
ਨਹੀਂ, ਜੋ ਬਿਜ਼ਨਸ ਹੁੰਦਾ ਉਹ ਸਾਰਾ ਦੇਖਿਆ ਜਾਂਦਾ, ਜੋ ਕਮੇਟੀ ਹੈ ਉਹ ਸਾਰਾ ਦੇਖ ਕੇ ਰੱਖਦੀ ਹੈ, ਉਹ ਸਰਕਾਰ ਦੀ ਜ਼ਿੰਮੇਵਾਰੀ ਆ। ਸੋ ਇਹ ਕਹਿਣਾ ਜੀ ਇੱਥੇ ਰੱਖਿਆ ਨਹੀਂ, ਅੱਜ ਅਸੀਂ ਵਿਹਲੇ ਹੋ ਗਏ ਆ, ਇਹ ਕੋਈ ਮਤਲਬ ਨਹੀਂ ਹੈ। ਐਮ ਐਲ ਏ ਚੁਣੇ ਆ, ਐਮ ਐਲ ਏ ਦੀ ਜ਼ਿੰਮੇਵਾਰੀ ਹੈ ਨਿਭਾਉਣੀ, ਐਮ ਐਲ ਏ ਦੀ ਜ਼ਿੰਮੇਵਾਰੀ ਹੈ ਕਿ ਵਿਧਾਨ ਸਭਾ ਦਾ ਸੈਸ਼ਨ ਅਟੈਂਡ ਕਰਨਾ। ਹੁਣ ਤੇ ਕੀ ਹੁੰਦਾ ਕੀ ਨੂੰ ਇਹਨਾਂ ਨੂੰ ਪੁੱਛ ਕੇ ਹੋਏਗਾ ਇਹਨਾਂ ਨੂੰ ਕੁਝ? ਕੱਲ੍ਹ ਨੂੰ ਹੋਏਗਾ ਸੈਸ਼ਨ, ਕੱਲ੍ਹ ਨੂੰ ਆ ਜਾਣ, ਜਿਹੜੀ ਗੱਲ ਕਹਿਣੀ ਰੱਖ ਲੈਣ ਉੱਤੇ। ਸੋ ਇਹ ਬੇਲੋੜੀ ਦੇ ਕੁਐਸਚਨ ਨੇ, ਬੇਲੋੜੀ ਦੇ ਸਵਾਲ ਨੇ ਜਿਹੜੇ ਉਠਾ ਰਹੇ ਨੇ।
ਮੈਂ ਮੋਟਾ ਮੋਟਾ ਡੇਢ ਕੁ ਸਾਲ ਟੈਨਿਓਰ ਰਹਿ ਗਿਆ ਸਰਕਾਰ ਦਾ। ਤੁਹਾਡੇ ਕੋਲ ਜਿਹੜੇ ਮਹਿਕਮੇ ਨੇ ਉਹਦੇ ਵਿੱਚ ਤੁਸੀਂ ਆਪਣੇ ਬਾਰੇ ਦੱਸੋ ਕਿ ਕਿਹੜੇ ਕੰਮ ਜਿਹੜੇ ਸਪੀਡੀਫਾਈ ਕਰੋਗੇ, ਕੀ ਤੁਹਾਡੇ ਟੀਚੇ ਨੇ ਜਿਹੜੇ ਤੁਹਾਨੂੰ ਲੱਗਦਾ ਕਿ ਡੇਢ ਸਾਲਾਂ 'ਚ ਇਹ ਮੈਂ ਪੂਰੇ ਕਰਨੇ ਆ?
ਅਸੀਂ ਪਿਛਲੇ ਤਿੰਨ ਸਾਲਾਂ 'ਚ ਉਹ ਕੰਮ ਕਰਤੇ ਕਿ ਸਾਡੇ ਪੰਜਾਬ ਦਾ ਪਾਣੀ ਜਿਹੜਾ ਸਿਰਫ ਤੇ ਸਿਰਫ ਇੱਕੀ ਬਾਈ ਪਰਸੈਂਟ ਨਹਿਰੀ ਪਾਣੀ ਜਿਹੜਾ ਸਾਡਾ ਖੇਤਾਂ ਨੂੰ ਲੱਗਦਾ ਸੀ, ਅਸੀਂ March ਦੋ ਹਜ਼ਾਰ ਛੱਬੀ ਤੱਕ ਸੱਠ ਪਰਸੈਂਟ ਖੇਤਾਂ ਨੂੰ ਨਹਿਰ ਦਾ ਪਾਣੀ ਲੱਗਣ ਲਾ ਦੇਣਾ। ਮੈਂ ਸਮਝਦਾ ਇਸ ਤੋਂ ਵੱਡੀ ਪ੍ਰਾਪਤੀ ਕੋਈ ਨਹੀਂ। ਤੇ ਪਿਛਲੀਆਂ ਸਰਕਾਰਾਂ ਦਾ ਫੇਲਿਅਰ ਕਿ ਪੰਜਾਬ ਦੇ ਵਿੱਚ ਪਾਣੀ ਸੀ ਪਰ ਪੰਜਾਬ ਦਾ ਪਾਣੀ ਯੂਟੀਲਾਈਜ਼ ਨਹੀਂ ਉਹਨਾਂ ਤੋਂ ਹੋਇਆ, ਕਿਉਂਕਿ ਉਹਨਾਂ ਨੇ ਕੈਨਾਲ ਸਿਸਟਮ ਨਹੀਂ ਠੀਕ ਕੀਤਾ। ਸਾਡੀ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਮਾਰਚ ਛੱਬੀ ਤੱਕ ਅਸੀਂ ਸੱਠ ਪਰਸੈਂਟ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੱਕ ਸਾਡੀ ਸਰਕਾਰ ਹੈਗੀ ਸਤਾਈ ਤੱਕ ਅਸੀਂ ਆਪਣਾ ਹੰਡਰਡ ਪਰਸੈਂਟ ਪਾਣੀ ਹੈ ਜਿਹੜਾ ਉਹ ਯੂਟੀਲਾਈਜ਼ ਕਰਾਂਗੇ।
ਤੇ ਇਸ ਤੋਂ ਬਿਨਾਂ ਅੰਡਰਗਰਾਉਂਡ ਪਾਈਪ ਪਾਏ ਨੇ ਸਾਨੇ, ਇਹ ਸਾਰਾ ਕਨਾਲ ਸਿਸਟਮ ਦੇ ਅੰਡਰ ਆ ਗਿਆ ਕਿ ਅਸੀਂ ਪੰਜਾਬ ਦਾ ਪਾਣੀ ਪੰਜਾਬ ਦੇ ਖੇਤਾਂ ਨੂੰ ਦੇਣਾ, ਜਿਹਦੇ ਨਾਲ ਅਸੀਂ ਉਹਦੇ ਨਾਲ ਇੱਕ ਤਾਂ ਫਸਲ ਵਧੀਆ ਹੋ ਜਾਣੀ ਆ, ਧਰਤੀ ਦੀ ਉਪਜਾਊ ਸ਼ਕਤੀ ਬਣੀ ਰਹਿਣੀ ਹੈ, ਧਰਤੀ ਹੇਠਲਾ ਪਾਣੀ ਬਚਣਾ ਤੇ ਚੌਥੀ ਬਿਜਲੀ ਬਚਣੀ ਹੈ। ਸੋ ਇੱਕ ਕੰਮ ਦੇ ਨਾਲ ਅਸੀਂ ਚਾਰ ਕੰਮ ਕਰਨ ਜਾ ਰਹੇ ਹਾਂ, ਜਿਹੜੀ ਸਾਡੇ ਮਹਿਕਮੇ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ Barinder Goyal ਨਾਲ ਅਸੀਂ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਦੱਸਿਆ ਕਿ ਟੀਚਾ ਕਿਸ ਤਰ੍ਹਾਂ ਦਾ ਰਹੂਗਾ, ਜਿਹੜੇ ਇਹਨਾਂ ਕੋਲ ਡਿਪਾਰਟਮੈਂਟਸ ਨੇ ਉਹਦੇ ਵਿੱਚ ਆਉਣ ਵਾਲਾ ਜਿਹੜਾ ਡੇਢ ਕੁ ਸਾਲ ਦਾ ਟੈਨਿਓਰ ਬਚਿਆ, ਉਹਦੇ 'ਚ ਕਿਸ ਤਰ੍ਹਾਂ ਦੇ ਨਾਲ ਕੰਮ ਕਰਨ ਜਾ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.